ਮਨੁੱਖ ਜਦੋਂ ਇਹ ਸੁਣਦਾ ਹੈ ਕਿ ਅਕਾਲ ਪੁਰਖ ਦਾ ਟਿਕਾਣਾ ਬਹੁਤ ਉੱਚਾ ਹੈ ਅਤੇ ਉੱਥੇ ਪਹੁੰਚਣਾ ਬਹੁਤ ਕਠਿਨ ਹੈ, ਐਨਾ ਮੁਸ਼ਕਿਲ ਜਿਵੇਂ ਉੱਚੇ ਪਰਬਤ ਤੇ ਚੜ੍ਹ ਕੇ ਜਾਣਾ, ਜਿਵੇਂ ਸੱਤ ਸਮੁੰਦਰ ਤਰ ਕੇ ਪਾਰ ਕਰਨਾ, ਤਾਂ ਬੰਦੇ ਦਾ ਸਹਿਮ ਹੋਰ ਵੀ ਵੱਧ ਜਾਂਦਾ ਹੈ। ਉਹ ਦੂਰੋਂ ਹੀ ਟਾਟਾ ਬਾਏ ਬਾਏ ਬੋਲ ਦਿੰਦਾ ਹੈ। ਜ਼ਿਆਦਾਤਰ ਧਾਰਮਿਕ ਦਿਸਣ ਵਾਲੇ ਲੋਕ ਇਸੇ ਹੀ ਸ਼੍ਰੇਣੀ ਵਿੱਚ ਹੁੰਦੇ ਹਨ, ਪਰ ਜੋ ਵਾਕਈ ਅਕਾਲ ਪੁਰਖ ਨੂੰ ਮਿਲਣਾ ਚਾਹੁੰਦੇ ਹਨ, ਉਹਨਾਂ ਲਈ ਹੀ ਹੈ ਅੱਜ ਦਾ ਇਹ ਅੰਕ, ਜੋ ਦੱਸਦਾ ਹੈ ਕਿ ਸਤਿਗੁਰੂ ਦੀ ਕਿਰਪਾ ਨਾਲ ਇਹ ਕਠਿਨਤਾ ਕਿਵੇਂ ਬਣ ਜਾਂਦੀ ਹੈ ਸੁਗਮਤਾ।
ਪਾਈ ਰੇ ਪਾਈ ਰੇ ਭਉਜਲ ਬਿਖਮ ਡਰਾਓ, ਪਾਈ ਰੇ ਭਉਜਲ ਬਿਖਮ ਡਰਾਓ, ਪੂਰਾ ਸਤਿਗੁਰ ਰਸ ਮਿਲੇ, ਗੁਰ ਤਾਰੈ ਹਰਿ ਨਾਉ। ਪਾਈ ਰੇ ਭਉਜਲ ਬਿਖਮ ਡਰਾਓ, ਪਾਈ ਰੇ ਭਵਜਲ ਬਿਖਮ ਡਰਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sri Guru Granth ਸਾਹਿਬ ਜੀ ਦੇ ਅੰਗ ਤਰੇਹਠ ਤੇ ਸ਼ੋਭਾਇਮਾਨ ਸ੍ਰੀ ਰਾਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਅਰਥ ਸਮਝਣ ਦੀ ਇਸ ਕੜੀ ਵਿੱਚ ਅੱਜ ਅਸੀਂ ਜਿਸ ਸ਼ਬਦ ਨੂੰ ਸਮਝਣ ਜਾ ਰਹੇ ਹਾਂ, ਉਸ ਦਾ ਭਾਵ ਇਸ ਤਰ੍ਹਾਂ ਹੈ। Gurbani ਵਿੱਚ ਸੰਸਾਰ ਨੂੰ ਬਿਖੈ ਕੋ ਬਨਾ, ਬਿਖਵਤ ਅਤੇ ਭੌਜਲ, ਅੰਧ ਗਹੇਰਾ ਆਦਿ ਸ਼ਬਦਾਂ ਨਾਲ ਨਿਰੂਪਣ ਕੀਤਾ ਗਿਆ ਹੈ, ਕਿਉਂਕਿ ਇੱਥੇ ਮਨੁੱਖ ਨੂੰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਆਦਿ ਦੁੰਦਰ ਭਿਆਨਕ ਰੂਪ ਧਾਰ ਕੇ ਡਰਾਉਂਦੇ ਰਹਿੰਦੇ ਹਨ। ਪ੍ਰਭੂ ਨਾਮ ਤੋਂ ਬਿਨਾਂ ਸਭ ਪਦਾਰਥ ਕਾਲਖ ਰੂਪ ਹੀ ਹਨ, ਜੋ ਬੰਦੇ ਦੇ ਮਨ ਤਨ ਨੂੰ ਅਸ਼ੁੱਧ ਕਰ ਦੇਣ ਦੇ ਸਮਰੱਥ ਹਨ। ਅਗਿਆਨੀ ਮਨੁੱਖ ਇਸ ਕਾਜਲ ਕੋਠੜੀ ਵਿੱਚ ਫਸਦਾ ਜਾਂਦਾ ਹੈ, ਆਪਣਾ ਸਭ ਕੁਝ ਕਾਲਾ ਕਰ ਲੈਂਦਾ ਹੈ। ਪਰ ਜਦ ਪੂਰਾ ਸਤਿਗੁਰੂ ਮਿਲਦਾ ਹੈ ਅਤੇ ਜਿਹੜੇ ਗੁਰੂ ਉਪਦੇਸ਼ ਦੀ ਕਮਾਈ ਕਰਦੇ ਹਨ, ਉਹ ਮਾਇਆ ਵਿੱਚ ਵਿਚਰਦੇ ਹੋਏ ਵੀ ਨਿਰਲੇਪ ਰਹਿਣ ਦੀ ਜਾਚ ਸਿੱਖ ਲੈਂਦੇ ਹਨ। ਉਹਨਾਂ ਦੀ ਰਖਵਾਲੀ ਸਤਿਗੁਰੂ ਜੀ ਆਪ ਹੀ ਕਰਦੇ ਹਨ। ਉਹਨਾਂ ਦੇ ਹਿਰਦੇ ਸ਼ੁੱਧ ਅਤੇ ਸ਼ਾਂਤੀ ਨਾਲ ਭਰਪੂਰ ਰਹਿੰਦੇ ਹਨ। ਇਹੋ ਜਿਹੀਆਂ ਗੁਰਮੁਖ ਰੂਹਾਂ ਹੀ ਜਗਤ ਦੇ ਮਹਾਜਾਲ ਵਿੱਚੋਂ ਬਚ ਕੇ ਜਗਤ ਪਿਤਾ ਪ੍ਰਤਿਪਾਲ ਦੇ ਚਰਨਾਂ ਵਿੱਚ ਜਾ ਪਹੁੰਚਦੀਆਂ ਹਨ। ਦੇਖੋ ਅਚਰਜ ਭਇਆ, ਜਿਹ ਠਾਕੁਰ ਕੋ ਸੁਨਤ ਅਗਾਧ ਬੋਧ, ਸੋ ਹਿਰਦੈ ਗੁਰ ਦਇਆ। ਜਿਸ ਰੱਬ ਨੂੰ ਅਗਾਧ ਬੋਧ ਸਮਝਦੇ ਸੀ, ਗੁਰੂ ਦੀ ਕਿਰਪਾ ਨਾਲ ਉਹ ਠਾਕੁਰ ਹਿਰਦੇ ਵਿੱਚ ਪ੍ਰਗਟ ਹੋ ਗਿਆ ਹੈ।
ਇਸੇ ਰੋਸ਼ਨੀ ਵਿੱਚ ਸੁਣਦੇ ਹਾਂ ਹੁਣ ਇਹ ਸ਼ਬਦ।
ਸ੍ਰੀ ਰਾਗ ਮਹੱਲਾ ਪਹਿਲਾ। ਡੂੰਗਰ ਦੇਖ ਡਰਾਵਣੋ ਪਈੜੇ ਡਰਿਆਸ, ਉੱਚੋ ਪਰਬਤ ਗਾਖੜੋ ਨਾ ਪੌੜੀ ਤਿਤਾਸ। ਗੁਰਮੁਖ ਅੰਤਰ ਜਾਣਿਆ ਗੁਰ ਮੇਲੀ ਤਰੀਆਸ। ਭਾਈ ਰੇ ਭਵਜਲ ਬਿਖਮ ਡਰਾਓ, ਪੂਰਾ ਸਤਗੁਰ ਰਸ ਮਿਲੈ ਗੁਰ ਤਾਰੇ ਹਰ ਨਾਉ ਰਾਉ। ਚੱਲਾ ਚੱਲਾ ਜੇ ਕਰੀ ਜਾਣਾ ਚੱਲਣ ਹਾਰ, ਜੋ ਆਇਆ ਸੋ ਚਲਸੀ ਅਮਰ ਸੋ ਗੁਰ ਕਰਤਾਰ। ਵੀ ਸੱਚਾ ਸਾਲਾਹਣਾ ਸੱਚਾ ਥਾਨ ਪਿਆਰ। ਦਰ ਕਰ ਮਹਿਲਾ ਸੋਹਣੇ ਪੱਕੇ ਕੋਟ ਹਜ਼ਾਰ, ਹੱਸੀ ਘੋੜੇ ਪਾਖਰੇ ਲਸ਼ਕਰ ਲੱਖ ਅਪਾਰ। ਕਿਸੇ ਨਾਲ ਨ ਚੱਲਿਆ ਖਪ ਖਪ ਮੂਏ ਅਸਾਰ। ਸੋਇਨਾ ਰੂਪਾ ਸੰਚੀਐ ਮਾਲ ਜਾਲ ਜੰਜਾਲ, ਸਭ ਜਗ ਮੈਂ ਦੋਹੀ ਫੇਰੀਐ ਬਿਨ ਆਵੈ ਸਿਰ ਕਾਲ। ਪਿੰਡ ਪੜੈ ਜੀਉ ਖੇਲਸੀ ਬਦ ਫੈਲੀ ਕਿਆ ਹਾਲ। ਪੁੱਤਾ ਦੇਖ ਵਿਗਸੀਐ ਨਾਰੀ ਸੇਜ ਪਤਾਰ, ਚੋਆ ਚੰਦਨ ਲਾਈਐ ਕਾਪੜ ਰੂਪ ਸਿਗਾਰ। ਖੇਹੂ ਖੇਰ ਲਾਈਐ ਛੋੜ ਚਲੈ ਘਰ ਬਾਰ। ਮਹਿਰ ਮਲੂਕ ਕਹਾਈਐ ਰਾਜਾ ਰਾਉ ਕੇ ਖਾਨ, ਚੌਧਰੀ ਰਾਉ ਸਦਾਈਐ ਜਲ ਬਲੀਐ ਅਭਿਮਾਨ। ਮਨਮੁਖ ਨਾਮ ਵਿਸਾਰਿਆ ਜਿਉ ਡਾਵ ਦੱਦਾ ਕਾਨ। ਹਉਮੈ ਕਰ ਕਰ ਜਾਇਸੀ ਜੋ ਆਇਆ ਜਗ ਮਾਹੇ, ਸਭ ਜਗ ਕਾ ਜਲ ਕੋਠੜੀ ਤਨ ਮਨ ਦੇ ਸੁਆਹੇ। ਗੁਰ ਰਾਖੇ ਸੇ ਨਿਰਮਲੇ ਸਦ ਨਿਵਾਰੀ ਪਾਹੇ। ਨਾਨਕ ਤਰੀਐ ਸਚ ਨਾਮ ਸਿਰ ਸਾਹ ਪਾਤਸ਼ਾਹੋ। ਮੈਂ ਹਰ ਨਾਮ ਨ ਵਿਸਰੈ ਹਰ ਨਾਮ ਰਤਨ ਵੇਸਾਹੋ। ਮਨਮੁਖ ਭੌਜਲ ਪਚ ਮੁਏ ਗੁਰਮੁਖ ਤਰੇ ਅਥਾਹੋ।
ਸ਼ਬਦ ਵਿੱਚ ਉਪਦੇਸ਼ ਹੈ, ਹਰੀ ਦਾ ਨਾਮ ਤਾਰਦਾ ਹੈ, ਗੁਰਮੁਖ ਹੋ ਕੇ ਹੀ ਤਰਿਆ ਜਾ ਸਕਦਾ ਹੈ, ਨਾਮ ਤੋਂ ਬੇਮੁਖ ਹੋ ਕੇ ਪਚ ਪਚ ਮਰਨਾ ਪੈਂਦਾ ਹੈ। ਸ਼ਬਦ ਦੀ ਦੂਜੀ ਪੰਕਤੀ ਵਿੱਚ ਦੱਸਿਆ ਗਿਆ ਹੈ ਕਿ ਨਾਮ ਤੋਂ ਸ਼ੁਰੂ ਹੁੰਦੀ ਹੈ ਸਿਫਤ ਸਲਾਹ ਦੀ ਸੁਮਤ। ਠੀਕ ਹੈ, ਜਗਤ ਅਸਥਿਰ ਹੈ, ਇਹ ਜਾਣ ਕੇ ਵੈਰਾਗ ਆਉਂਦਾ ਹੈ, ਲੇਕਿਨ ਇਹ ਵੈਰਾਗ ਕਾਫੀ ਨਹੀਂ। ਇਸ ਸਮਝ ਦੇ ਨਾਲ ਨਾਲ ਲੋੜ ਹੈ ਸਤਸੰਗ ਦੀ। ਸਤਸੰਗ ਸੱਚਾ ਟਿਕਾਣਾ ਹੈ। ਸਤਸੰਗ ਵਿੱਚ ਪਿਆਰ ਪਾ ਕੇ ਹਰੀ ਗੁਣ ਗਾਉਣ ਦੀ ਜਾਚ ਸਿੱਖਣੀ ਪੈਂਦੀ ਹੈ। ਇਸੇ ਤਰ੍ਹਾਂ ਪਦੇ ਤਿੰਨ ਤੋਂ ਛੇ ਤੱਕ ਵੈਰਾਗ ਬਾਰੇ ਉਪਦੇਸ਼ ਹੈ ਅਤੇ ਸਪਸ਼ਟ ਕੀਤਾ ਗਿਆ ਹੈ ਕਿ ਗਾਫਲ ਰਹਿ ਕੇ ਦੁਨੀਆ ਦੀਆਂ ਪ੍ਰਾਪਤੀਆਂ ਬਾਹਰੋਂ ਲੁਭਾਵਣੀਆਂ ਲੱਗਦੀਆਂ ਹਨ, ਪਰ ਹਕੀਕਤ ਵਿੱਚ ਇਹ ਜੰਗਲ ਦੀ ਅੱਗ ਵਿੱਚ ਸੜੇ ਹੋਏ ਕਾਨੇ ਹੀ ਹਨ। ਸ਼ਬਦ ਦੇ ਸੱਤਵੇਂ ਪਦੇ ਵਿੱਚ ਨਿਚੋੜ ਹੈ ਕਿ ਜਗਤ ਵਿੱਚ ਲੋਕਾਂ ਦਾ ਜੀਵਨ ਹਉਮੈ ਵਿੱਚ ਬੀਤਦਾ ਹੈ। ਜਗਤ ਕੱਜਲ ਦੀ ਕੋਠੜੀ ਵਰਗਾ ਹੈ। ਹਉਮੈ ਕਾਰਨ ਅੰਨੇ ਹੋ ਕੇ ਲੋਕ ਵਿਕਾਰਾਂ ਦਾ ਕਲੰਕ ਸਹੇੜਦੇ ਹਨ, ਪਰ ਜੋ ਗੁਰੂ ਕੀ ਟੇਕ ਲੈਂਦੇ ਹਨ, ਗੁਰੂ ਉਹਨਾਂ ਨੂੰ ਸ਼ਬਦ ਦਿੰਦਾ ਹੈ। ਸ਼ਬਦ ਨਾਲ ਹਉਮੈ ਦੀ, ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ। ਹੁਣ ਜਾਣਦੇ ਹਾਂ ਸ਼ਬਦ ਦੇ ਅਰਥ।
ਸ਼ਬਦ ਦੇ ਅਰਥ ਜਾਣਨ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਸ਼ਬਦ ਕਿਸ ਨੁਕਤੇ ਤੇ ਕੇਂਦਰਿਤ ਹੈ। ਇਸ ਨਾਲ ਸ਼ਬਦ ਦਾ ਉਦੇਸ਼ ਅਤੇ ਉਪਦੇਸ਼ ਸਪਸ਼ਟ ਹੋ ਜਾਂਦੇ ਹਨ। ਸ਼ਬਦ ਦਾ ਸੈਂਟਰਲ ਆਈਡੀਆ ਜ਼ਿਆਦਾਤਰ ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ ਨਿਹਿਤ ਹੁੰਦਾ ਹੈ, ਜਿਵੇਂ ਕਿ ਇਸ ਸ਼ਬਦ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਇਹ ਸੰਸਾਰ ਸਮੁੰਦਰ, ਇਹ ਭਵ ਸਾਗਰ ਬਹੁਤ ਹੀ ਬਿਖਮ ਹੈ, ਡਰਾਵਣਾ ਹੈ। ਇਸ ਨੂੰ ਪਾਰ ਲੰਘਣਾ ਜੀਵ ਦੇ ਆਪਣੇ ਵੱਸ ਦੀ ਗੱਲ ਨਹੀਂ। ਜਗਤ ਨੂੰ ਇਸ ਵਿੱਚ ਡੁੱਬਦੇ ਹੀ ਦੇਖਿਆ ਹੈ। ਇਸ ਨੂੰ ਪਾਰ ਲੰਘਿਆ ਜਾ ਸਕਦਾ ਹੈ ਪੂਰੇ ਸਤਿਗੁਰੂ ਦੀ ਕਿਰਪਾ ਨਾਲ। ਜੇ ਸਤਿਗੁਰੂ ਮਿਲ ਜਾਏ ਅਤੇ ਜੇ ਜੀਵ ਸਤਿਗੁਰੂ ਦੇ ਹੁਕਮ ਵਿੱਚ ਰਹਿ ਕੇ ਗੁਰਮੁਖ ਹੋ ਕੇ ਉਸ ਨਾਲ ਸੱਚਾ ਪ੍ਰੇਮ ਪਾ ਲਵੇ, ਤਾਂ ਗੁਰੂ ਹਰੀ ਦਾ ਨਾਮ ਦੇ ਕੇ ਪਾਰ ਲੰਘਾ ਦਿੰਦਾ ਹੈ, ਪ੍ਰਭੂ ਮਿਲਾ ਦਿੰਦਾ ਹੈ।
ਸ੍ਰੀ ਰਾਗ ਮਹੱਲਾ ਪਹਿਲਾ। ਡੂੰਗਰ ਦੇਖ ਡਰਾਵਣੋ ਪਈੜੇ ਡਰਿਆਸ, ਉੱਚੋ ਪਰਬਤ ਗਾਖੜੋ ਨਾ ਪੌੜੀ ਤਿਤ ਤਾਸ। ਗੁਰਮੁਖ ਅੰਤਰ ਜਾਣਿਆ ਗੁਰ ਮੇਲੀ ਤਰੀਆਸ।
ਡੂੰਗਰ ਪਹਾੜ, ਪੇਈਅੜੈ ਪੇਕੇ ਘਰ ਵਿੱਚ, ਮੋਹ ਮਾਇਆ ਵਾਲੀ ਦੁਨੀਆ ਵਿੱਚ, ਮੋਹ ਮਾਇਆ ਵਾਲੀ ਦੁਨੀਆ, ਗਾਖੜੋ ਔਖਾ, ਤਿਤ ਉਸ ਵਿੱਚ, ਤਾਸ ਤਿਸ ਦੀ ਉਸ ਦੀ, ਗੁਰ ਗੁਰੂ ਨੇ। ਇੱਕ ਪਾਸੇ ਸੰਸਾਰ ਸਮੁੰਦਰ ਹੈ ਅਤੇ ਦੂਜੇ ਪਾਸੇ ਇਸ ਵਿੱਚੋਂ ਪਾਰ ਲੰਘਣ ਲਈ ਗੁਰਮੁਖਾਂ ਵਾਲਾ ਰਸਤਾ। ਪਰ ਆਤਮਿਕ ਜੀਵਨ ਵਾਲਾ ਉਹ ਰਸਤਾ ਕਠਿਨ ਹੈ, ਪਹਾੜੀ ਰਸਤਾ ਹੈ। ਆਤਮਿਕ ਜੀਵਨ ਦੀ ਸਿਖਰ ਤੇ ਪਹੁੰਚਣਾ ਮਾਨੋ ਇੱਕ ਬੜੇ ਉੱਚੇ ਡਰਾਉਣੇ ਪਹਾੜ ਉੱਤੇ ਚੜ੍ਹਨਾ ਹੈ। ਉਸ ਡਰਾਉਣੇ ਪਹਾੜ ਨੂੰ ਵੇਖ ਕੇ ਪੇਕੇ ਘਰ ਵਿੱਚ, ਯਾਨੀ ਕਿ ਮਾਂ, ਪਿਓ, ਭੈਣ, ਭਰਾ ਆਦਿਕ ਦੇ ਮੋਹ ਵਿੱਚ ਗ੍ਰਸੀ ਹੋਈ ਜੀਵ ਇਸਤਰੀ ਡਰ ਗਈ ਕਿ ਇਸ ਪਹਾੜ ਉੱਤੇ ਚੜ੍ਹਿਆ ਨਹੀਂ ਜਾ ਸਕਦਾ, ਜਗਤ ਦਾ ਮੋਹ ਦੂਰ ਨਹੀਂ ਕੀਤਾ ਜਾ ਸਕਦਾ, ਆਪਾ ਵਾਰਿਆ ਨਹੀਂ ਜਾ ਸਕਦਾ। ਆਤਮਿਕ ਜੀਵਨ ਦੀ ਸਿਖਰ ਤੇ ਅਪੜਨਾ ਮਾਨੋ ਬੜਾ ਉੱਚਾ ਅਤੇ ਔਖਾ ਪਹਾੜ ਹੈ। ਉਸ ਪਹਾੜ ਤੇ ਚੜ੍ਹਨ ਲਈ ਉਸ ਜੀਵ ਇਸਤਰੀ ਦੇ ਪਾਸ ਕੋਈ ਪੌੜੀ ਵੀ ਨਹੀਂ ਹੈ। ਲੇਕਿਨ ਗੁਰੂ ਦੇ ਸਨਮੁਖ ਰਹਿਣ ਵਾਲੀ ਜਿਸ ਜੀਵ ਇਸਤਰੀ ਨੂੰ ਗੁਰੂ ਨੇ ਪ੍ਰਭੂ ਚਰਨਾਂ ਵਿੱਚ ਮਿਲਾ ਲਿਆ, ਉਸਨੇ ਆਪਣੇ ਅੰਦਰ ਹੀ ਵਸਦੇ ਪ੍ਰਭੂ ਨੂੰ ਪਛਾਣ ਲਿਆ ਅਤੇ ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਈ।
ਭਾਈ ਰੇ ਭਵਜਲ ਬਿਖਮ ਡਰਾਓ, ਪੂਰਾ ਸਤਿਗੁਰ ਰਸ ਮਿਲੈ ਗੁਰ ਤਾਰੇ ਹਰ ਨਾਉ ਰਹਾਉ।
ਭਵਜਲ ਸੰਸਾਰ ਸਮੁੰਦਰ, ਬਿਖਮ ਔਖਾ, ਡਰਾਓ ਡਰਾਉਣਾ, ਰਸ ਆਨੰਦ ਨਾਲ। ਰਹਾਉ ਦੀ ਇਸ ਪੰਕਤੀ ਵਿੱਚ ਸ਼ਬਦ ਦਾ ਕੇਂਦਰੀ ਭਾਵ ਹੈ, ਹੇ ਭਾਈ, ਇਹ ਸੰਸਾਰ ਸਮੁੰਦਰ ਬੜਾ ਹੀ ਡਰਾਉਣਾ ਹੈ ਅਤੇ ਇਸ ਨੂੰ ਤਰਨਾ ਔਖਾ ਹੈ। ਜਿਸ ਮਨੁੱਖ ਨੂੰ ਪੂਰਾ ਗੁਰੂ ਪ੍ਰੇਮ ਨਾਲ ਮਿਲਦਾ ਹੈ, ਉਸ ਨੂੰ ਉਹ ਗੁਰੂ ਪਰਮਾਤਮਾ ਦਾ ਨਾਮ ਦੇ ਕੇ ਇਸ ਸਮੁੰਦਰ ਵਿੱਚੋਂ ਪਾਰ ਲੰਘਾ ਲੈਂਦਾ ਹੈ।
ਚੱਲਾ ਚੱਲਾ ਜੇ ਕਰੀ ਜਾਣਾ ਚੱਲਣਹਾਰ, ਜੋ ਆਇਆ ਸੋ ਚਲਸੀ ਅਮਰ ਸੋ ਗੁਰ ਕਰਤਾਰ। ਵੀ ਸੱਚਾ ਸਾਲਾਹਣਾ ਸੱਚੈ ਥਾਨ ਪਿਆਰ।
ਚਲਾ ਚਲਾਂ, ਅਮਰ ਮੌਤ ਰਹਿਤ, ਭੀ ਤਾਂ ਤੇ, ਸੱਚੇ ਥਾਨ ਸੱਚੇ ਥਾਂ ਵਿੱਚ, ਸਤਸੰਗ ਵਿੱਚ। ਜੇ ਮੈਂ ਸਦਾ ਚੇਤੇ ਰੱਖਾਂ ਕਿ ਮੈਂ ਜਗਤ ਤੋਂ ਜ਼ਰੂਰ ਚਲੇ ਜਾਣਾ ਹੈ, ਜੇ ਮੈਂ ਸਮਝ ਲਵਾਂ ਕਿ ਸਾਰਾ ਜਗਤ ਹੀ ਚਲੇ ਜਾਣ ਵਾਲਾ ਹੈ, ਜਗਤ ਵਿੱਚ ਜੋ ਵੀ ਆਇਆ ਹੈ ਉਹ ਆਖਰ ਚਲਾ ਜਾਏਗਾ, ਮੌਤ ਰਹਿਤ ਇੱਕ ਗੁਰੂ ਪਰਮਾਤਮਾ ਹੀ ਹੈ, ਤਾਂ ਫਿਰ ਸਤਸੰਗ ਵਿੱਚ ਪ੍ਰਭੂ ਚਰਨਾਂ ਨਾਲ ਪਿਆਰ ਪਾ ਕੇ ਸਦਾ ਸਥਿਰ ਰਹਿਣ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਬਸ ਇਹੀ ਹੈ ਸੰਸਾਰ ਸਮੁੰਦਰ ਦੀਆਂ ਵਿਕਾਰ ਲਹਿਰਾਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ।
ਦਰ ਘਰ ਮਹਿਲਾ ਸੋਹਣੇ ਪੱਕੇ ਕੋਟ ਹਜ਼ਾਰ, ਹਸਤੀ ਘੋੜੇ ਪਾਖਰੇ ਲਸ਼ਕਰ ਲੱਖ ਅਪਾਰ। ਕਿਸੇ ਨਾਲ ਨ ਚੱਲਿਆ ਖਪ ਖਪ ਮੂਏ ਅਸਾਰ।
ਕੋਟ ਕਿਲੇ, ਹਸਤੀ ਹਾਥੀ, ਪਾਖਰੇ ਕਾਠੀਆਂ, ਅਸਾਰ ਅਸਾਰ ਜਿਨ੍ਹਾਂ ਨੂੰ ਸਾਰ ਨਹੀਂ, ਬੇਸਮਝ। ਸੋਹਣੇ ਦਰਵਾਜ਼ਿਆਂ ਵਾਲੇ ਸੋਹਣੇ ਘਰ ਅਤੇ ਮਹਿਲ, ਹਜ਼ਾਰਾਂ ਪੱਕੇ ਕਿਲੇ, ਹਾਥੀ, ਘੋੜੇ, ਕਾਠੀਆਂ, ਲੱਖਾਂ ਤੇ ਬੇਅੰਤ ਲਸ਼ਕਰ, ਇਹਨਾਂ ਵਿੱਚ ਕੋਈ ਵੀ ਕਿਸੇ ਦੇ ਨਾਲ ਨਹੀਂ ਗਏ। ਬੇਸਮਝ ਐਵੇਂ ਹੀ ਖੱਪ ਖੱਪ ਕੇ ਆਤਮਕ ਮੌਤੇ ਮਰਦੇ ਰਹੇ। ਇਹਨਾਂ ਦੀ ਖਾਤਰ ਆਤਮਕ ਜੀਵਨ ਗਵਾ ਗਏ।
ਸੋਇਨਾ ਰੂਪਾ ਸੰਚੀਐ ਮਾਲ ਜਾਲ ਜੰਜਾਲ, ਸਭ ਜਗ ਮੈਂ ਦੋਹੀ ਫੇਰੀਐ ਬਿਨ ਨਾਵੈ ਸਿਰ ਕਾਲ। ਪਿੰਡ ਪੜੈ ਜੀਉ ਖੇਲਸੀ ਬਦਫੈਲੀ ਕਿਆ ਹਾਲ।
ਸੰਚੀਐ ਇਕੱਠਾ ਕਰੀਏ, ਦੋਹੀ ਦੁਹਾਈ ਢੰਡੋਰਾ, ਸਿਰ ਸਿਰ ਉੱਤੇ, ਖੇਲ ਸੀ ਖੇਡ ਖੇਡ ਜਾਏਗਾ, ਯਾਨੀ ਖੇਡ ਮੁਕਾ ਜਾਏਗਾ। ਪਿੰਡ ਸਰੀਰ, ਪੜੈ ਪੈ ਜਾਂਦਾ ਹੈ, ਢਹਿ ਪੈਂਦਾ ਹੈ। ਬਦਫੈਲੀ ਵਿਕਾਰੀ, ਬੁਰੇ ਫੈਲਾਂ ਵਾਲੇ। ਜੇ ਸੋਨਾ ਚਾਂਦੀ ਇਕੱਠਾ ਕਰਦੇ ਜਾਈਏ ਤਾਂ ਇਹ ਮਾਲ ਧਨ ਜਿੰਦ ਨੂੰ ਮੋਹ ਵਿੱਚ ਫਸਾਉਣ ਲਈ ਜਾਲ ਬਣਦਾ ਹੈ, ਫਾਹੀ ਬਣਦਾ ਹੈ। ਜੇ ਆਪਣੀ ਤਾਕਤ ਦੀ ਦੁਹਾਈ ਸਾਰੇ ਜਗਤ ਵਿੱਚ ਫਿਰਾ ਸਕੀਏ ਤਾਂ ਵੀ ਪਰਮਾਤਮਾ ਦੇ ਨਾਮ ਸਿਮਰਨ ਤੋਂ ਬਿਨਾਂ ਸਿਰ ਉੱਤੇ ਮੌਤ ਦਾ ਡਰ ਬਣਿਆ ਰਹਿੰਦਾ ਹੈ। ਜਦੋਂ ਜ਼ਿੰਦਗੀ ਜਦੋਂ ਜਿੰਦ ਜ਼ਿੰਦਗੀ ਦੀ ਖੇਡ ਖੇਡ ਜਾਂਦੀ ਹੈ ਤੇ ਸਰੀਰ ਮਿੱਟੀ ਹੋ ਕੇ ਢਹਿ ਪੈਂਦਾ ਹੈ, ਤਦੋਂ ਧਨ ਪਦਾਰਥ ਦੀ ਖਾਤਰ ਮੰਦੇ ਕੰਮ ਕਰਨ ਵਾਲਿਆਂ ਦਾ ਭੈੜਾ ਹਾਲ ਹੁੰਦਾ ਹੈ।
ਕੁੱਤਾ ਦੇਖ ਗਸੀਐ ਨਾਰੀ ਸੇਜ ਪਧਾਰ, ਚੋਆ ਚੰਦਨ ਲਾਈਐ ਕਾਪੜ ਰੂਪ ਸਿਗਾਰ। ਖੇਹੂ ਖੇਰ ਲਾਈਐ ਛੋੜ ਚਲੈ ਘਰ ਬਾਰ।
ਵਿਗਸੀਐ ਖੁਸ਼ ਹੋਈਦਾ ਹੈ। ਚੋਆ, ਅਤਰ, ਇਤਰ, ਖੇਹ ਮਿੱਟੀ, ਘਰ-ਬਾਰ ਘਰ ਦਾ ਸਾਜੋ ਸਮਾਨ। ਪਿਓ ਆਪਣੇ ਪੁੱਤਰਾਂ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਖਸਮ ਯਾਨੀ ਪਤੀ ਆਪਣੀ ਸੇਜ ਉੱਤੇ ਇਸਤਰੀ ਨੂੰ ਵੇਖ ਕੇ ਖਿੜਦਾ ਹੈ। ਇਸ ਸਰੀਰ ਨੂੰ ਇਤਰ ਅਤੇ ਚੰਦਨ ਲਾਈਦਾ ਹੈ। ਸੋਹਣਾ ਕਪੜਾ, ਰੂਪ, ਗਹਿਣਾ ਆਦਿਕ ਵੇਖ ਕੇ ਮਨ ਪ੍ਰਸੰਨ ਹੁੰਦਾ ਹੈ, ਪਰ ਆਖਿਰ ਸਰੀਰ ਮਿੱਟੀ ਹੋ ਕੇ ਮਿੱਟੀ ਵਿੱਚ ਰਲ ਜਾਂਦਾ ਹੈ ਤੇ ਮਾਣ ਕਰਨ ਵਾਲਾ ਜੀਵ ਘਰ-ਬਾਰ ਛੱਡ ਕੇ ਸੰਸਾਰ ਤੋਂ ਚਲਾ ਜਾਂਦਾ ਹੈ।
ਮਹਿਰ ਮਲੂਕ ਕਹਾਈਐ ਰਾਜਾ ਰਾਉ ਕੇ ਖਾਨ, ਚੌਧਰੀ ਰਾਉ ਸਦਾਈਐ ਜਲ ਬਲੀਐ ਅਭਿਮਾਨ। ਮਨਮੁਖ ਨਾਮ ਵਿਸਾਰਿਆ ਜਿਉ ਡਵ ਦੱਦਾ ਕਾਨ।
ਮਹਰ ਚੌਧਰੀ ਸਰਦਾਰ, ਮਲੂਕ ਬਾਦਸ਼ਾਹ, ਰਾਓ ਰਾਜਾ, ਕੀ ਕੀ ਜਾਂ, ਡਵ ਦਵ ਦਾਵਾ ਨਲ, ਦਾਵ ਕਹਿੰਦੇ ਜੰਗਲ ਨੂੰ, ਅਨਲ ਅੱਗ ਨੂੰ, ਦਵ ਦਵ ਨਾਲ ਯਾਨੀ ਜੰਗਲ ਦੀ ਅੱਗ ਨਾਲ, ਦੱਧਾ ਦੱਧਾ ਸੜਿਆ ਹੋਇਆ, ਕਾਨ ਕਾਨਾ ਤੀਲਾ। ਸਰਦਾਰ ਬਹਾਦਰ ਰਾਜਾ ਰਾਓ ਅਤੇ ਖਾਨ ਆਪਾਂ ਕਹਿਲਾਉਂਦੇ ਹਾਂ। ਆਪਣੇ ਆਪ ਨੂੰ ਚੌਧਰੀ ਸਾਹਿਬ, ਰਾਏ ਸਾਹਿਬ ਅਖਵਾਈਦਾ ਹੈ। ਇਸ ਵੱਡਪਣ ਦੇ ਅਹੰਕਾਰ ਨਾਲ ਸੜ ਮਰਦੇ ਹਾਂ ਜੇ ਕੋਈ ਸਾਨੂੰ ਪੂਰਾ ਮਾਣ ਆਦਰ ਨਾ ਕਰੇ। ਪਰ ਇਤਨਾ ਕੁਝ ਹੁੰਦਿਆਂ ਹੋਇਆਂ ਵੀ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਨੇ, ਮਨਮੁਖ ਨੇ ਪਰਮਾਤਮਾ ਦਾ ਨਾਮ ਭੁਲਾ ਦਿੱਤਾ ਤਾਂ ਉਸ ਨੂੰ ਇਉਂ ਸਮਝੋ ਜਿਵੇਂ ਜੰਗਲ ਦੀ ਅੱਗ ਨਾਲ ਸੜਿਆ ਹੋਇਆ ਕਾਨਾ, ਜੋ ਬਾਹਰੋਂ ਚਮਕਦਾ ਤਾਂ ਬਹੁਤ ਹੈ ਪਰ ਅੰਦਰੋਂ ਸੜ ਕੇ ਕਾਲਾ ਹੋਇਆ ਹੋਇਆ ਹੈ।
ਹਉਮੈ ਕਰ ਕਰ ਜਾਇਸੀ ਜੋ ਆਇਆ ਜਗ ਮਾਹੇ, ਸਭ ਜਗ ਕਾਜਲ ਕੋਠੜੀ ਤਨ ਮਨ ਦੇ ਸੁਆਹੇ। ਗੁਰ ਰਾਖੇ ਸੇ ਨਿਰਮਲੇ ਸ਼ਬਦ ਨਿਵਾਰੀ ਪਾਹੇ।
ਦੇਹ ਸ਼ਰੀਰ, ਗੁਰ ਗੁਰੂ ਨੇ, ਸ਼ਬਦ ਸ਼ਬਦ ਦੇ ਰਾਹੀਂ, ਭਾਇ ਭਾ ਅੱਗ ਤ੍ਰਿਸ਼ਨਾ, ਅਰਥਾਤ ਤ੍ਰਿਸ਼ਨਾ। ਜਗਤ ਵਿੱਚ ਜੋ ਵੀ ਆਇਆ ਹੈ ਮੈਂ ਵੱਡਾ ਮੈਂ ਵੱਡਾ ਆਖ ਆਖ ਕੇ ਆਖਿਰ ਇੱਥੋਂ ਚਲਾ ਜਾਏਗਾ। ਇਹ ਸਾਰਾ ਜਗਤ ਕੱਜਲ ਦੀ ਕੋਠੜੀ ਦੇ ਸਮਾਨ ਹੈ। ਜਿਹੜਾ ਵੀ ਇਸ ਦੇ ਮੋਹ ਵਿੱਚ ਫਸਦਾ ਹੈ ਉਸ ਦਾ ਤਨ ਮਨ ਸਰੀਰ ਸੁਆਹ ਵਿੱਚ ਮਿਲ ਜਾਂਦਾ ਹੈ। ਗੁਰੂ ਨੇ ਆਪਣੇ ਸ਼ਬਦ ਦੇ ਰਾਹੀਂ ਜਿਨ੍ਹਾਂ ਦੀ ਤ੍ਰਿਸ਼ਨਾ ਦੀ ਅੱਗ ਦੂਰ ਕਰ ਦਿੱਤੀ, ਉਹ ਇਸ ਕੱਜਲ ਕੋਠੜੀ ਵਿੱਚੋਂ ਸਾਫ਼ ਸੁਥਰੇ ਹੀ ਰਹੇ।
ਨਾਨਕ ਤਰੀਐ ਸਚ ਨਾਮ ਸਿਰ ਸਾਹਾ ਪਾਤਸ਼ਾਹੋ, ਮੈਂ ਹਰ ਨਾਮ ਨ ਵਿਸਰੈ ਹਰ ਨਾਮ ਰਤਨ ਵੇਸਾਹੋ। ਮਨਮੁਖ ਭੌਜਲ ਪਥ ਮੁਏ ਗੁਰਮੁਖ ਤਰੇ ਅਥਾਹੋ।
ਵੇਸਾਹ ਯਾਨੀ ਪੂੰਜੀ। ਸਿਰ ਸਾਹਾਂ ਸ਼ਾਹਾਂ ਦੇ ਸਿਰ ਉੱਤੇ, ਪਚ ਖੁਆਰ ਹੋਏ, ਅਥਾਹ ਅਥਾਹ ਜਿਸ ਦੀ ਡੂੰਘਾਈ ਦਾ ਥਾਹ ਨਾ ਲੱਭੇ ਸਕੇ, ਨਾ ਲੱਭ ਸਕੇ, ਜਿਸ ਦੀ ਡੂੰਘਾਈ ਨਾ ਲੱਭੀ ਜਾ ਸਕੇ।
ਜਿਹੜਾ ਪਰਮਾਤਮਾ ਸਭ ਸ਼ਾਹਾਂ ਦੇ ਉੱਤੇ ਪਾਤਸ਼ਾਹ ਹੈ, ਉਸ ਦੇ ਸਦਾ ਸਥਿਰ ਨਾਮ ਵਿੱਚ ਜੁੜ ਕੇ ਇਸ ਸੰਸਾਰ ਸਮੁੰਦਰ ਵਿੱਚੋਂ ਪਾਰ ਲੰਘੀਦਾ ਹੈ। ਹੇ ਨਾਨਕ, ਅਰਦਾਸ ਕਰ ਤੇ ਆਖ, ਮੈਨੂੰ ਪਰਮਾਤਮਾ ਦਾ ਨਾਮ ਕਦੇ ਨਾ ਭੁੱਲੇ। ਪਰਮਾਤਮਾ ਦਾ ਨਾਮ ਰਤਨ, ਨਾਮ ਪੂੰਜੀ ਮੇਰੇ ਪਾਸ ਸਦਾ ਬਣਿਆ ਰਹੇ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨਮੁਖ ਸੰਸਾਰ ਸਮੁੰਦਰ ਵਿੱਚ ਖੱਪ ਖੱਪ ਕੇ ਆਤਮਕ ਮੌਤੇ ਮਰਦੇ ਹਨ, ਪਰ ਗੁਰੂ ਦੇ ਸਨਮੁਖ ਰਹਿਣ ਵਾਲੇ ਗੁਰਮੁਖ ਇਸ ਬੇਅੰਤ ਡੂੰਘੇ ਸਮੁੰਦਰ ਚੋਂ ਪਾਰ ਲੰਘ ਜਾਂਦੇ ਹਨ। ਉਹ ਵਿਕਾਰਾਂ ਦੀਆਂ ਲਹਿਰਾਂ ਵਿੱਚ ਡੁੱਬਦੇ ਨਹੀਂ। ਹੁਣ ਸੁਣਦੇ ਹਾਂ ਇਸੇ ਸ਼ਬਦ ਨੂੰ ਕੀਰਤਨ ਰੂਪ ਵਿੱਚ।
ਪਾਈ ਰੇ ਪਾਈ ਰੇ ਪਾਉ ਜਲ ਬਿਖਮ ਡਰਾਓ, ਪਾਈ ਰੇ ਪਾਉ ਜਲ ਬਿਖਮ ਡਰਾਓ, ਪੂਰਾ ਸਤਿਗੁਰ ਰਸ ਮਿਲੇ, ਗੁਰ ਤਾਰੇ ਹਰਿ ਨਾਉ। ਪਾਈ ਰੇ ਪਾਉ ਜਲ ਬਿਖਮ ਡਰਾਓ, ਪਾਈ ਰੇ ਭਵ ਜਲ ਬਿਖਮ ਡਰਾਓ, ਪੂਰਾ ਸਤਿਗੁਰ ਰਸ ਮਿਲੇ, ਗੁਰ ਤਾਰੇ ਹਰਿ ਨਾਉ। ਡੂੰਗਰ ਦੇਖ ਡਰਾਵਣੋ, ਪਈਅੜੇ ਡਰਿਆਸ, ਊਚੋ ਪਰਬਤ ਗਾਖੜੋ, ਨਾ ਪੌੜੀ ਤਿਤ ਤਾਸ। ਗੁਰਮੁਖ ਅੰਤਰ ਜਾਣਿਆ, ਗੁਰ ਮੇਲੀ ਤਰਿਆਸ। ਪਾਈ ਰੇ ਪਾਉ ਜਲ ਬਿਖਮ ਡਰਾਓ, ਪਾਈ ਰੇ ਪਾਉ ਜਲ ਬਿਖਮ ਡਰਾਓ, ਪੂਰਾ ਸਤਿਗੁਰ ਰਸ ਮਿਲੇ, ਗੁਰ ਤਾਰੇ ਹਰਿ ਨਾਉ।
ਚੱਲਾ ਚੱਲਾ ਜੇ ਕਰੀ ਜਾਣਾ ਚੱਲਣੇ ਹਾਰੇ, ਜੋ ਆਇਆ ਸੋ ਚੱਲਸੀ ਅਮਰ ਸੋ ਗੁਰ ਕਰਤਾਰ। ਵੀ ਸੱਚਾ ਸਾਲਾਹਣਾ ਸੱਚੈ ਥਾਨ ਪਿਆਰੇ। ਪਾਈ ਰੇ ਭਵ ਜਲ ਬਿਖਮ ਡਰਾਓ, ਪਾਈ ਰੇ ਭਵ ਜਲ ਬਿਖਮ ਡਰਾਓ, ਪੂਰਾ ਸਤਿਗੁਰ ਰਸ ਮਿਲੈ, ਗੁਰ ਤਾਰੇ ਹਰਿ ਨਾਉ। ਦਰ ਕਰ ਮਹਿਲਾ ਸੋਹਣੇ ਪੱਕੇ ਕੋਟ ਹਜ਼ਾਰੇ, ਹਸਤੀ ਘੋੜੇ ਪਾਖਰੇ ਲਸਕਰ ਲੱਖ ਅਪਾਰ। ਕਿਸ ਹੀ ਨਾਲ ਨਾ ਚੱਲਿਆ ਖਪ ਖਪ ਮੂਏ ਅਸਾਰੇ, ਖਪ ਖਪ ਮੂਏ ਅਸਾਰੇ। ਪਾਈ ਰੇ ਭਵ ਜਲ ਬਿਖਮ ਡਰਾਓ, ਪਾਈ ਰੇ ਭਵ ਜਲ ਬਿਖਮ ਡਰਾਓ, ਪੂਰਾ ਸਤਿਗੁਰ ਰਸ ਮਿਲੈ, ਗੁਰ ਤਾਰੇ ਹਰਿ ਨਾਉ। ਸੋਇਨਾ ਰੂਪਾ ਸੰਚੀਐ ਮਾਲ ਜਾਲ ਜੰਜਾਲ, ਸਭ ਜਗ ਮੇ ਦੋਹੀ ਫੇਰੀਐ, ਬਿਨ ਨਾਵੈ ਸਿਰ ਕਾਲ। ਪਿੰਡ ਪੜੈ ਜਿਉ ਖੇਲਸੀ, ਬਦ ਫੈਲੀ ਕਿਆ ਹਾਲ, ਬਦ ਫੈਲੀ ਕਿਆ ਹਾਲ।
ਪਾਈ ਰੇ ਭਉਜਲ ਬਿਖਮ ਡਰਾਓ, ਪਾਈ ਰੇ ਭਉਜਲ ਬਿਖਮ ਡਰਾਓ, ਪੂਰਾ ਸਤਿਗੁਰ ਰਸ ਮਿਲੈ, ਗੁਰ ਤਾਰੇ ਹਰਿ ਨਾਉ। ਕੁੱਤਾ ਦੇਖ ਵਿਗਸੀਐ, ਨਾਰੀ ਸੇਜ ਪਤਾਰ, ਚੋਆ ਚੰਦਨ ਲਾਈਐ, ਕਾਪੜ ਰੂਪ ਸਿਗਾਰ। ਖੇਹੂ ਖੇਹ ਰਲਾਈਐ, ਛੋੜ ਚਲੈ ਘਰ ਬਾਰ, ਛੋੜ ਚਲੈ ਘਰ ਬਾਰ। ਪਾਈ ਰੇ ਭਉਜਲ ਬਿਖਮ ਡਰਾਓ, ਪਾਈ ਰੇ ਭਵਜਲ ਬਿਖਮ ਡਰਾਓ, ਪੂਰਾ ਸਤਿਗੁਰ ਰਸ ਮਿਲੈ, ਗੁਰ ਤਾਰੇ ਹਰਿ ਨਾਉ। ਮਹਿਰ ਮਲੂਕ ਕਹਾਈਐ, ਰਾਜਾ ਰਾਓ ਕੇ ਖਾਨੇ, ਚੌਧਰੀ ਰਾਓ ਸਦਾਈਐ, ਜਲ ਬਲੀਏ ਅਭਿਮਾਨ। ਮਨ ਮੁਖ ਨਾਮ ਵਿਸਾਰਿਆ, ਜੋ ਡਵ ਦੱਦਾ ਕਾਨ। ਹਉਮੈ ਕਰ ਕਰ ਜਾਇਸੀ, ਜੋ ਆਇਆ ਜਗ ਮਾਹੇ। ਸਭ ਜਗ ਕਾਜਲ ਕੋਠੜੀ, ਤਨ ਮਨ ਦੇਹ ਸੁਆਹੇ। ਗੁਰ ਰਾਖੇ ਸੇ ਨਿਰਮਲੇ, ਸ਼ਬਦ ਨਿਵਾਰੀ ਪਾਹੇ, ਸ਼ਬਦ ਨਿਵਾਰੀ ਪਾਹੇ। ਪਾਈ ਰੇ ਭਵਜਲ ਬਿਖਮ ਡਰਾਓ, ਪਾਈ ਰੇ ਭਵਜਲ ਬਿਖਮ ਡਰਾਓ, ਪੂਰਾ ਸਤਿਗੁਰ ਰਸ ਮਿਲੈ, ਗੁਰ ਤਾਰੇ ਹਰਿ ਨਾਉ।
ਨਾਨਕ ਤਰੀਐ ਸਚ ਨਾਮ, ਨਾਨਕ ਤਰੀਐ ਸਚ ਨਾਮ, ਸਿਰ ਸਾਹਾਂ ਪਾਤਸ਼ਾਹੋ। ਮੈਂ ਹਰਿ ਨਾਮ ਨਾ ਵਿਸਰੈ, ਮੈਂ ਹਰਿ ਨਾਮ ਨਾ ਵਿਸਰੈ, ਮੈਂ ਹਰਿ ਨਾਮ ਨਾ ਵਿਸਰੈ। ਹਰਿ ਨਾਮ ਰਤਨ ਵੇਸਾਹੋ, ਮਨਮੁਖ ਭੌਜਲ ਪਛ ਮੂਏ, ਗੁਰਮੁਖ ਤਰੇ ਅਥਾਹੋ, ਗੁਰਮੁਖ ਤਰੇ ਅਥਾਹੋ, ਗੁਰਮੁਖ ਤਰੇ ਅਥਾਹੋ। ਪਾਈ ਰੇ ਭਉਜਲ ਬਿਖਮ ਡਰਾਓ, ਪਾਈ ਰੇ ਭਵਜਲ ਬਿਖਮ ਡਰਾਓ, ਪੂਰਾ ਸਤਿਗੁਰ ਰਸ ਮਿਲੈ, ਗੁਰ ਤਾਰੇ ਹਰਿ ਨਾਉ। ਪਾਈ ਰੇ ਭਵਜਲ ਬਿਖਮ ਡਰਾਓ, ਪਾਈ ਰੇ ਭਵਜਲ ਬਿਖਮ ਡਰਾਓ, ਪੂਰਾ ਸਤਿਗੁਰ ਰਸ ਮਿਲੇ, ਗੁਰ ਤਾਰੇ ਹਰਿ ਨਾਉ, ਗੁਰ ਤਾਰੇ ਹਰਿ ਨਾਉ, ਗੁਰ ਤਾਰੇ ਹਰਿ ਨਾਉ।
ਇਸੇ ਨਾਲ ਹੀ ਹੁਣ ਦਿਓ ਇਜਾਜ਼ਤ। ਆਪ ਸਭ ਦਾ ਧੰਨਵਾਦ। ਸ਼ਬਦ ਪੜ੍ਹਦੇ ਹਾਂ, ਅਰਥ ਕਰਦੇ ਹਾਂ, ਕੀਰਤਨ ਕਰਦੇ ਹਾਂ। ਬੇਅੰਤ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸੰਗਤ ਬਖਸ਼ਣਹਾਰ ਹੈ, ਖਿਮਾ ਬਖਸ਼ਣੀ। ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਵਾਹਿਗੁਰੂ ਆਪ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।